ਮਹਾਂਪੁਰਖਾਂ ਦਾ ਜਨਮ ਨਗਰ ਆਪ ਸੰਗਤਾਂ ਨੂੰ ਬਹੁਤੀਆਂ ਨੂੰ ਪਤਾ ਹੀ ਹੈ ਵੀ ਪਹੂਵਿੰਡ ਬਾਬਾ ਜੀ ਦਾ ਜਨਮ ਅਸਥਾਨ ਹੈ। ਜ਼ਿਮੀਂਦਾਰਾਂ ਦੇ ਘਰ, ਸੰਧੂ ਗੋਤ ਦੇ ਜੱਟਾਂ ਦੇ ਘਰ ਬਾਬਾ ਜੀ ਦਾ ਜਨਮ ਹੋਇਆ। ਇਹ ਮਾਝੇ ਨੂੰ ਗੁਰਸਿੱਖੀ ਦੀ ਧੁੰਨੀ ਕਿਉਂ ਕਿਹਾ ਜਾਂਦਾ ਹੈ? ਮਾਝੇ ਦੀ ਧਰਤੀ ਤੇ ਹੀ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ। ਜਿਹੜੀ ਪੰਜਾਬ ਮਾਝੇ ਦੀ ਧਰਤੀ ਹੈ, ਨਨਕਾਣਾ ਸਾਹਿਬ, ਜਿਹਦਾ ਨਾਮ ਪਹਿਲਾਂ ਰਾਏ ਭੋਏ ਦੀ ਤਲਵੰਡੀ ਸੀ। ਰਾਏ ਸਾਹਿਬ ਉੱਥੋਂ ਦੇ ਮਾਲਕ ਸਨ, ਇੰਨੇ ਹੀ ਸਤਿਗੁਰੂ ਦੇ ਪਿਆਰ ਵਾਲੇ। ਸਭ ਤੋਂ ਪਹਿਲਾਂ ਰਾਏ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਪਛਾਣਿਆ ਸੀਗਾ ਵੀ ਇਹ ਅੱਲਾ ਹਨ, ਰੱਬ ਹਨ, ਇਹ ਉਹ ਆਪ ਉਹਦੀ ਮੂਰਤ ਇੱਥੇ ਧਰਤੀ ਤੇ ਪ੍ਰਗਟ ਹੋਏ ਹੈ। ਤੇ ਉਹਨਾਂ ਨੇ ਵੈਰਾਗ ਵਿੱਚ ਆਣ ਕੇ ਜਿੰਨੀ ਜਾਇਦਾਦ ਸੀ ਸਾਰੀ ਗੁਰੂ ਨਾਨਕ ਪਾਤਸ਼ਾਹ ਦੇ ਨਾਂ ਤੇ ਕਰਾਤੀ। ਰਹੋ ਵਿਚਾਰ। ਦਸਵੇਂ ਪਾਤਸ਼ਾਹ ਤੇ ਕਹਿੰਦੇ ਹੈ, ਛਲਵੰਤ ਬੜੀ ਬਸਦਾ ਜੈ, ਕਾਹੂ ਕੀ ਹੋਏ ਨਾ ਕਾਹੂ ਕੀ ਹਵੈ ਹੈ। ਇਹ ਬੜੀ ਛਲ ਵਾਲੀ ਹੈ ਧਰਤੀ, ਨਾ ਕਿਸੇ ਦੀ ਹੋਈ ਹੈ ਤੇ ਨਾ ਕਿਸੇ ਦੀ ਹੋਣੀ ਹੈ। ਜਿਹੜਾ ਧਰਤੀ ਪਿੱਛੇ ਲੱਗ ਕੇ ਲੜ ਲੜ ਮਰਦਾ, ਓੜੇ ਤੇ ਸਿਆੜ ਤੇ ਵੱਟ ਛਾਂਗਣ ਤੇ, ਉਹ ਮੈਂ ਤੇ ਸਮਝਦਾ ਮੂਰਖ ਹੀ ਹੈ ਗੁਰੂ ਕੀ ਬਾਣੀ ਮੁਤਾਬਕ। ਰਹੋ ਵਿਚਾਰ। ਧੁੰਨੀ ਫਿਰ ਇਸ ਤਰ੍ਹਾਂ ਕਾਬਲ ਦੀਆਂ ਸੰਗਤਾਂ ਨੇ ਆਉਣਾ, ਪੰਜਾਬ ਦੀਆਂ ਸੰਗਤਾਂ ਨੇ, ਤੇ ਸਿੱਧੀਆਂ ਧਾਰਨਾ ਦੇ ਵਿੱਚ ਸ਼ਬਦ ਕੀਰਤਨ ਕਰਦਿਆਂ ਜਾਣਾ। ਜਿੱਥੇ ਵੀ ਸਤਿਗੁਰੂ ਜੀ ਨੇ ਹੋਣਾ ਉੱਥੇ ਜਾ ਕੇ ਦਰਸ਼ਨ ਕਰਕੇ ਆਉਣੇ। ਬਾਬਾ ਦੀਪ ਸਿੰਘ ਜੀ ਛੋਟੇ ਹੀ ਸੀ, ਉਹ ਸੰਗਤ ਜਾ ਰਹੀ ਹੈ, ਸੰਗ ਕਹਿੰਦੇ ਸੰਗ ਚੱਲਿਆ ਸਤਿਗੁਰੂ ਦੇ ਗੁਰੂ ਸਿੱਖਾਂ ਦਾ, ਨਾਲ ਸ਼ਬਦ ਕੀਰਤਨ ਕਰਦੇ ਚੱਲ ਪਏ। ਇਹ ਜਿਹੜੀ ਸ਼ਬਦ ਕੀਰਤਨ ਦੀ ਪਰੰਪਰਾ ਹੈ ਨਾ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਚੱਲੀ ਆਉਂਦੀ। ਜਦੋਂ ਮਹਾਰਾਜ ਦੇ ਦਰਸ਼ਨ ਕਰਨ ਜਾਣਾ ਤੇ ਬਾਣੀ ਦੇ ਸ਼ਬਦ ਪੜ੍ਹਦਿਆਂ ਜਾਣਾ ਧਾਰਨਾ ਲਾ ਕੇ।